ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਰਾਏ ਸਿੱਖ ਸਮਾਜ ਦੇ ਪਿਆਰੇ ਮਿੱਤਰੋ, ਮੈਂ ਆਪ ਜੀ ਦੇ ਨਾਲ ਰਾਏ ਸਿੱਖ ਸਮਾਜ ਦੀ 2 ਮਿੰਟ ਲਈ ਸਾਂਝ ਪਾਉਣਾ ਚਾਹੁੰਦਾ ਹਾਂ। ਮੈਂ ਮਾਸਟਰ ਕੁਲਵੰਤ ਸਿੰਘ ਵੜਵਾਲ, ਜੰਗੋਲਾ, ਨਵੀਂ ਦਿੱਲੀ। 1991 ਤੋਂ ਪਹਿਲਾਂ ਸਾਡਾ ਰਾਏ ਸਿੱਖ ਸਮਾਜ ਸ਼ਡਿਊਲ ਟ੍ਰਾਈਬ ਦੀ ਮੰਗ ਕਰ ਰਿਹਾ ਸੀ, ਜੋ ਕਿ ਸਾਡੀ ਮੰਗ ਵਾਜਬ ਨਹੀਂ ਸੀ। ਉਸ ਤੋਂ ਉਪਰੰਤ ਸਾਡੇ ਬੁੱਧੀਜੀਵੀ ਨੌਜਵਾਨ ਵੀਰਾਂ ਨੇ ਇੱਕ ਮਤਾ ਪਾਸ ਕੀਤਾ, ਜਿਹਦੇ ਵਿੱਚ ਇਹ ਮਤਾ ਪਾਸ ਹੋਇਆ ਕਿ ਸਾਨੂੰ ਅਨੁਸੂਚਿਤ ਜਾਤੀ ਵਿੱਚ ਸ਼ਾਮਿਲ ਹੋਣ ਦਾ ਰਸਤਾ ਮਿਲ ਸਕਦਾ ਹੈ। ਤੇ ਫਿਰ ਇਸ ਬਾਬਤ ਸੰਘਰਸ਼ ਚੱਲਦਾ ਰਿਹਾ ਔਰ ਦਿੱਲੀ ਦੇ ਵਿੱਚ ਆ ਕੇ ਦਿੱਲੀ ਦੇ ਵਜ਼ੀਰਾਂ ਨਾਲ ਸਮੇਂ-ਸਮੇਂ ਸਿਰ ਸਾਡੇ ਰਾਏ ਸਿੱਖ ਸਮਾਜ ਦੇ ਬੁੱਧੀਜੀਵੀ ਲੋਕ ਮਿਲਦੇ ਰਹੇ। ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਸਰਦਾਰ Gurdip Singh warwal ਸਾਹਿਬ, ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਇਹ ਕੰਮ ਹੁੰਦਾ ਰਿਹਾ। ਔਰ ਦਿੱਲੀ ਦੇ ਵਿੱਚ ਜਿਹੜੇ ਰਾਏ ਸਿੱਖ ਸਮਾਜ ਦੇ ਨਿਵਾਸੀ ਬੈਠੇ ਹਨ, ਜਿਸ ਤਰ੍ਹਾਂ ਕਿ ਜੰਗੋਲਾ, ਜੈਤਪੁਰ, ਤੀਗੜੀ, ਤੁਗਲਕਾਬਾਦ, ਛਤਰਪੁਰ, ਸਾਰੇ ਸੱਜਣਾਂ ਦਾ ਸਹਿਯੋਗ ਮਿਲਦਾ ਰਿਹਾ ਔਰ ਇਕੱਠ ਕਰਕੇ ਇਹ ਰਾਏ ਸਿੱਖ ਸਮਾਜ ਨੂੰ ਅਨੁਸੂਚਿਤ ਜਾਤੀ ਦਾ ਦਰਜਾ ਦਿਲਵਾਇਆ ਗਿਆ। ਔਰ ਪੰਜਾਬ ਤੋਂ ਜਿਹੜੇ ਸਾਡੇ ਵੀਰ ਆਉਂਦੇ ਸੀ, ਉਹ ਉਹਨਾਂ ਦੇ ਨਾਲ ਅਸੀਂ ਦਿੱਲੀ ਵਾਲੇ ਮੋਢੇ ਨਾਲ ਮੋਢਾ ਲਾ ਕੇ ਇਹ ਕੰਮ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਕੰਮ ਨੂੰ ਸਿਰੇ ਲਗਾਇਆ। ਸਾਡੇ ਹਰਿਆਣਾ ਦੇ ਵੀਰ ਵੀ ਆਏ, ਪੰਜਾਬ ਦੇ ਵੀ ਆਏ, ਉੱਤਰਾਖੰਡ ਦੇ ਵੀ ਆਏ, ਮੱਧ ਪ੍ਰਦੇਸ਼ ਦੇ ਵੀ ਆਏ, ਰਾਜਸਥਾਨ ਦੇ ਵੀ ਆਏ, ਸਾਰਿਆਂ ਨੇ ਸਹਿਯੋਗ ਕੀਤਾ। ਇਸ ਸਹਿਯੋਗ ਦਾ ਜੋ ਇਹਨਾਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ ਹੈ, ਇਹ ਸਾਰੇ ਰਾਏ ਸਿੱਖ ਸਮਾਜ ਦੇ ਬੁੱਧੀਜੀਵੀਆਂ ਨੂੰ ਮਿਲਣਾ ਚਾਹੀਦਾ ਹੈ। ਔਰ ਜਿਸ ਤਰ੍ਹਾਂ ਕਿ ਮੈਂ ਆਪ ਜੀ ਨੂੰ ਦੱਸ ਰਿਹਾ ਸੀ ਕਿ ਸਾਡੇ ਸ਼੍ਰੀਮਾਨ Gurdip Singh warwal ਸਾਹਿਬ, ਜੋ ਰਾਏ ਸਿੱਖ ਸਮਾਜ ਲਈ ਜਿਨ੍ਹਾਂ ਨੇ ਆਪਣਾ ਜੀਵਨ ਹੀ ਪੂਰਾ ਲਗਾ ਦਿੱਤਾ ਔਰ ਹੁਣ ਵੀ ਲੱਗੇ ਹੋਏ ਨੇ, ਸਿਹਤ ਨਾਸਾਜ਼ ਹੋਣ ਦੇ ਕਾਰਨ ਵੀ ਰਾਤ ਦਿਨ ਲੱਗੇ ਰਹਿੰਦੇ ਨੇ। ਸਾਨੂੰ ਬੜੀ ਖੁਸ਼ੀ ਇਸ ਗੱਲ ਦੀ ਹੈ। ਔਰ ਆਉਣ ਵਾਲਾ ਜਿਹੜਾ ਸਮਾਂ ਹੈ, ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਇਸ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਹੈ। ਪਿਛਲੇ ਦਿਨਾਂ ਦੇ ਵਿੱਚ 2023 ਦੇ ਵਿੱਚ 8 ਮਾਰਚ ਨੂੰ ਅਸੀਂ ਦਿੱਲੀ ਦੇ ਵਿੱਚ ਇੱਕ ਰਾਏ ਸਿੱਖ ਸੰਮੇਲਨ ਰੱਖਿਆ ਸੀ ਜੰਗੋਲਾ, ਨਵੀਂ ਦਿੱਲੀ ਵਿਖੇ, ਜਿੱਥੇ ਸਾਨੂੰ ਸਾਡੇ ਪੰਜਾਬ ਦੇ ਜੁਝਾਰੂ ਵੀਰ, ਬਜ਼ੁਰਗ ਨੇਤਾ, ਜਿਸ ਤਰ੍ਹਾਂ ਕਿ ਸਾਡੇ ਰਾਏ ਸਿੱਖ ਸਮਾਜ ਸਭਾ ਸੁਧਾਰ ਆਲ ਇੰਡੀਆ ਲੈਵਲ ਦੇ ਸਰਦਾਰ ਹੰਸਾ ਸਿੰਘ ਬੂਕ ਸਾਹਿਬ, ਟੀਚਰ ਯੂਨੀਅਨ ਦੇ ਸਾਡੇ ਵੀਰ ਜਗਨੰਦਨ ਸਿੰਘ ਵੜਵਾਲ ਸਾਹਿਬ ਔਰ ਸਾਡੇ ਪੂਰਨ ਸਿੰਘ ਮੁਜੈਦੀਆ ਜੀ ਬੀਜੇਪੀ ਦੇ ਨੇਤਾ, ਸਾਡੇ ਕੈਬਨਿਟ ਮਿਨਿਸਟਰ ਸਰਦਾਰ ਫੌਜਾ ਸਿੰਘ ਸਰਾਰੀ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਔਰ ਸਾਡੇ ਮਾਨਯੋਗ Gurdip Singh warwal ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਔਰ ਸਰਦਾਰ ਜੋਧ ਸਿੰਘ ਸਬ ਇੰਸਪੈਕਟਰ ਦਿੱਲੀ ਪੁਲਿਸ, ਉਹਨਾਂ ਦੇ ਪੂਰੇ ਸਹਿਯੋਗ ਦੇ ਨਾਲ ਇਹ ਰਾਏ ਸਿੱਖ ਸੰਮੇਲਨ 8 ਮਾਰਚ ਨੂੰ ਸੰਪੰਨ ਹੋਇਆ, ਜਿਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਮਤੇ ਪਾਸ ਕੀਤੇ ਗਏ।
ਮੈਂ ਪੂਰਨ ਸਿੰਘ ਵੜਵਾਲ ਫਾਜ਼ਿਲਕਾ ਦਾ ਰਹਿਣ ਵਾਲਾ ਹਾਂ। ਅਸੀਂ ਗੁਰਦੀਪ ਸਿੰਘ ਜਰਮਨੀ, ਜੋ ਕਿ ਅੱਜ ਰਿਟਾਇਰਡ ਹੈਗੇ ਨੇ ਡਿਪਟੀ ਐਂਬੈਸਡਰ, ਉਹਨਾਂ ਨਾਲ ਮਿਲ ਕੇ ਦਿੱਲੀ ਵੀ ਜਾਂਦੇ ਰਹੇ ਔਰ ਲੋਕਲ ਵੀ ਰਹਿ ਕੇ SC ਦਾ ਦਰਜਾ ਦਿਵਾਉਣ ਵਾਸਤੇ ਪੰਜਾਬ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਿਆਲ ਸਿੰਘ ਵੜਵਾਲ, ਪੂਰਵ ਅਧਿਅਕਸ਼ ਜ਼ਿਲ੍ਹਾ ਪੰਚਾਇਤ ਪੀਲੀਭੀਤ, ਉੱਤਰ ਪ੍ਰਦੇਸ਼। ਮੈਂ ਸ੍ਰੀ ਗੁਰਦੀਪ ਸਿੰਘ ਵੜਵਾਲ, ਸਾਬਕਾ ਰਾਜਦੂਤ ਜਰਮਨ ਕੰਟਰੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਕਿ ਜਿਨ੍ਹਾਂ ਨੇ ਬੜਾ ਸੰਘਰਸ਼ ਕਰਕੇ ਰਾਏ ਸਿੱਖ ਜਾਤੀ ਨੂੰ ਅਨੁਸੂਚਿਤ ਜਾਤੀ ਵਿੱਚ ਸ਼ਾਮਲ ਕਰਾ ਕੇ ਬਹੁਤ ਹੀ ਵੱਡਾ ਪਰਉਪਕਾਰ ਕੀਤਾ ਹੈ। ਇਹ ਕੰਮ ਪਹਿਲਾਂ ਹੀ ਹੋ ਸਕਦਾ ਸੀ, ਜੇਕਰ ਸਾਡੇ ਵੱਡੇ ਪੂਰਵਜ, ਨੇਤਾ, MLA, MP, ਆਗੂਕਾਰਾਂ ਨੇ ਰਾਜਪੂਤ ਦਾ ਅਲਾਪ ਨਾ ਛੇੜਿਆ ਹੁੰਦਾ, ਜਿਸ ਕਾ ਕੋਈ ਆਧਾਰ ਵੀ ਨਹੀਂ, ਰਿਕਾਰਡ ਨਹੀਂ। ਤੇ ਮੈਂ ਸਰਦਾਰ ਗੁਰਦੀਪ ਸਿੰਘ ਵੜਵਾਲ ਦੀ ਲੰਮੀ ਉਮਰ ਦੀ ਸ਼ੁਭਕਾਮਨਾਵਾਂ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਵਿਕਾਸ ਦੀ ਮੁੱਖ ਧਾਰਾ ਵਿੱਚ ਜੋੜ ਕੇ ਵੱਡਾ ਪਰਉਪਕਾਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सभी को नमस्कार। मैं मक्खन सिंह कचूरा, प्रधान राय सिख समाज सभा हरियाणा। हमारी बरादरी के अनमोल हीरे सरदार Gurdip Singh ji warwal, deputy राजदूत जर्मनी, जिन्होंने भारत सरकार में रहते हुए देश की सेवा की, निस्वार्थ सेवा की और हमारी राय सिख बरादरी के लिए पिछले 45 साल समर्पित किए और आज भी राय सिख समाज के लिए अपने खून का एक एक तुपका निछावर कर रहे हैं। क्योंकि मुझे अच्छी तरह याद है कि हमारे समाज और नायक समाज का एक सम्मेलन हिसार में हुआ था, जिसमें नायक समाज से प्रदेश अध्यक्ष सरदार बहादुर सिंह नायक जी ने एक शब्द कहा था कि सरदार Gurdip Singh warwal जी की फ़ोटो हमारे नायक समाज परिवार में हर घर घर में होनी चाहिए, क्योंकि इन्होंने राय सिख समाज के लिए बहुत कुछ किया है और साथ ही साथ हमारे नायक समाज की भी जो बाँह पकड़ी है, वो सरदार Gurdip Singh warwal जी ने पकड़ी है।
तो हम सदा सरदार गुरदीप जी के ऋणी रहेंगे। मेरा मानना है कि जो सरदार Gurdip Singh warwal जी ने हमारे समाज के लिए, राय सिख समाज के लिए पिछले 45 साल समर्पित किए हैं, ऐसा योद्धा शायद दोबारा पैदा ना हो, क्योंकि आज भी एक सप्ताह के अंदर दो डायलिसिस उनके चल रहे हैं और पिछले 45 साल से लगे हुए हैं, समर्पित हैं और हर रोज़ बरादरी के लिए काम कर रहे हैं। तो मेरा मानना है कि ऐसा योद्धा दोबारा पैदा नहीं होगा। बाकी आपो अपनी सोच, हम तो एक उनके सच्चे सिपाही के तौर पे जो भी उन्होंने हमें आदेश दिया, हमने उनकी पालना की। तो हमारे को जो हरियाणा का एससी का दर्जा प्राप्त हुआ, इससे पहले उन्होंने पंजाब के अंदर 2007 के अंदर उन्होंने पंजाब राय सिख बरादरी को एससी का दर्जा दिलवाया। उसके बाद हरियाणा में उन्होंने पुरजोर लगाकर हरियाणा के अंदर राय सिख बरादरी को एससी का दर्जा दिलवाया और अब भी वो रात दिन राय सिख बरादरी, राय सिख बरादरी के लिए समर्पित है। ऐसा योद्धा, ऐसा हीरो शायद ही दुनिया में मिले और हमारी बरादरी में तो मिलना बहुत मुश्किल है, ये मेरा मानना है। धन्यवाद।